ਉਹ ਵਿਹੜੇ ਸਾਡੇ ਆਏ ਤੇ ਚਾਨਣ ਹੋ ਗਿਆ, ਕਿਉਂਕਿ ਉਹਨਾਂ ਨੇ ਖੁਸ਼ਬੂ ਫੈਲਾ ਦਿੱਤੀ ਤੇ ਇੰਜ ਲੱਗਾ ਕਿ ਜਿਵੇਂ ਗੁਲਾਬ ਹਜ਼ਾਰਾਂ ਦੀ ਗਿਣਤੀ ਵਿੱਚ ਖਿੜ ਗਏ ਹੋਣ। ਮੈਂ ਅੱਜ ਇਸ ਮਹਿਫਿਲ ਨੂੰ ਇਸ ਮਹਿਫਿਲ ਦਾ ਆਗਾਜ਼ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਇੰਟਰੋਡਿਊਸ ਕਰਦਾ। ਮੇਰਾ ਨਾਮ ਹਰਪ੍ਰੀਤ ਹੈ ਜੀ, Public Times Australia ਤੋਂ ਬਿਲੋਂਗ ਕਰਦਾ ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਹੋਣ ਜਾ ਰਹੀ ਹੈ, ਉਹਨਾਂ ਨੂੰ ਸ਼ਾਇਦ ਕਿਸੇ ਵੀ ਇੰਟਰੋਡਕਸ਼ਨ ਦੀ ਲੋੜ ਨਹੀਂ। ਮੇਰੀ ਮੁਰਾਦ ਹੈ ਜੀ ਮੈਂਡੀ ਠੱਕਰ ਸਾਡੇ ਵਿੱਚ ਨੇ। ਪਲੀਜ਼ ਇੱਕ ਵਾਰੀ ਤਾੜੀ ਮਾਰ ਦਿਓ।
Thank you. Thank you.
ਤੇ ਅੱਜ ਆਪਾਂ ਇਸ ਜਿਹੜੀ ਮਿਲਣੀ ਹੈ, ਇਸ ਮਿਲਣੀ ਦੇ ਵਿੱਚ ਸਾਡੇ ਮਾਇਨਾਜ਼ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਔਰ ਖਾਸ ਤੌਰ ਤੇ ਅਸੀਂ ਡੇਵ ਜੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਲੈ ਕੇ ਆਏ ਨੇ। ਔਰ ਫਿਲਮ ਦੀ ਗੱਲ ਚੱਲਦੀ ਹੈ ਤੇ ਫਿਲਮ ਜਿਹੜੀ ਹੈ ਉਸ ਦੀ ਪ੍ਰਮੋਸ਼ਨ ਦੇ ਲਈ ਸਪੈਸ਼ਲ ਤੌਰ ਤੇ ਮੈਂਡੀ ਜੀ ਸਾਡੇ ਵਿੱਚ ਅੱਜ ਹਾਜ਼ਰ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੇ ਮੈਲਬਰਨ ਵੱਲੋਂ ਸਵਾਗਤ ਹੈ ਤੁਹਾਡਾ।
Thank you. Thank you so much.
Mandy ਜੀ, ਤੁਸੀਂ ਆਏ ਹੋ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਆਪਾਂ ਅ, ਜਿਹੜਾ ਲਾਈਟ ਸਨੈਕ ਲੈ ਲਏ ਨੇ, ਲੇਕਿਨ ਉਸ ਤੋਂ ਪਹਿਲਾਂ ਬਹੁਤ ਸਾਰੇ ਸਵਾਲ ਨੇ ਸਾਡੇ, ਅ, ਜਿਨ੍ਹਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹਾਂਗਾ ਤੁਸੀਂ ਆਪਣੇ ਵੱਲੋਂ ਅ, ਫਿਲਮ ਦੇ ਬਾਰੇ ਥੋੜੀ ਜਿਹੀ ਇੰਟਰੋਡਕਸ਼ਨ ਦੇ ਦਿਓ।
Thank you. Thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵਨਸ ਅਗੇਨ। ਸੋ ਫਿਲਮ ਦਾ ਨਾਮ ਹੈ EnnaNuRehnaSehnaNiAaunda ਐਂਡ ਇਹ I don't know if ਤੁਸੀਂ ਜਾਣਦੇ ਕਿ ਨਹੀਂ, ਬਟ ਇੱਕ ਕੈਨੇਡਾ ਵਿੱਚ ਬਹੁਤ ਵਾਇਰਲ ਮੀਮ ਬਣੀ ਸੀ ਗੱਲ। ਇੱਕ ਲੈਂਡਲੋਰਡ ਸੀਗਾ ਤੇ ਉਹ ਬੇਸਮੈਂਟ ਵਿੱਚ ਗਿਆ ਤੇ ਉੱਥੇ Students ਨੂੰ ਦਿੱਤਾ ਹੋਇਆ ਸੀ ਰੈਂਟ ਤੇ ਉਹਨੇ ਅਹ, ਆਪਣਾ basement, and there was like pizza boxes, ਖਾਣਾ ਐਂਡ ਗੰਦਗੀ, ਸਫਾਈ ਨਹੀਂ ਕੀਤੀ ਹੋਈ ਸੀ, you know ਸ਼ਰਾਬ ਦੀਆਂ ਖਾਲੀ, ਲਾਈਕ ਬੀਅਰ ਦੀਆਂ ਖਾਲੀ ਬੋਤਲਾਂ।
ਜੀ
ਐਂਡ then ਉਹਨਾਂ ਨੇ ਫਿਰ ਵੀਡੀਓ ਬਣਾ ਕੇ he is trying to tell people ਕਿ ਉਹਨਾਂ ਨੂੰ ਉਹ ਦੱਸ ਰਹੇ ਨੇ ਕਿ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, Students ਨੂੰ ਬੇਸਿਕਲੀ, ਕਿ ਇਹਨਾਂ ਨੇ ਇੱਥੇ ਆ ਕੇ ਗੰਦ ਪਾਇਆ ਹੋਇਆ ਹੈ। ਸੋ ਸਾਡੀ ਫਿਲਮ ਜਿਹੜੀ ਆ, ਜੋ twenty second of August ਨੂੰ ਰਿਲੀਜ਼ ਹੋ ਰਹੀ ਹੈ, it's on that students versus ਪੱਕੇ, ਕਿ ਜਿਹੜੇ ਉੱਥੇ ਪੱਕੇ ਐਨ ਆਰ ਆਈਜ਼ ਨੇ ਜਾਂ ਫਿਰ ਪਹਿਲਾਂ ਤੋਂ ਉੱਥੇ ਰਹਿੰਦੇ ਨੇ ਜਾਂ ਇੰਡੀਆ ਤੋਂ ਜਾ ਕੇ ਉੱਥੇ ਉਹ ਸੈਟਲ ਹੋਏ ਨੇ, ਥੋੜੇ ਜਿਹੇ ਵੱਡੇ ਨੇ, ਮੈਚੁਰ ਨੇ, ਉਹਨਾਂ ਦੀ ਫੀਲਿੰਗ ਕੀ ਹੁੰਦੀ ਆ Students ਨੂੰ ਲੈ ਕੇ and vice versa, Students the feeling ਕੀ ਹੁੰਦੀ ਆ ਉਹਨਾਂ ਨੂੰ ਲੈ ਕੇ you know So it's like a battle ਵੀ ਹੈ between them and then ਫਿਰ ਅੰਡਰਸਟੈਂਡਿੰਗ ਵੀ ਹੈ। And also one very very important topic ਜੋ ਮੂਵੀ ਨੇ ਟੱਚ ਕੀਤਾ ਹੈਗਾ ਆ, ਉਹ ਹੈ ਸਟੂਡੈਂਟ ਡੈਪੋਰਟੇਸ਼ਨ, ਜੋ ਕੈਨੇਡਾ ਵਿੱਚ ਬਹੁਤ ਹੋ ਰਹੀ ਹੈ।
ਜੀ।
ਸੋ ਅਸੀਂ ਕਾਮੇਡੀ ਤੋਂ ਲੈ ਕੇ emotional and a real topic ਜਿਹੜਾ ਅੱਜਕੱਲ ਬਹੁਤ ਰੈਲੇਵੈਂਟ ਹੈ, ਉਹਨੂੰ ਵੀ ਮਤਲਬ ਕਵਰ ਕੀਤਾ ਹੈ ਮੂਵੀ ਵਿੱਚ।